ਕੀ ਲੱਗਦਾ ਇਹਦੇ ਨਾਲ ਕਿੰਨਾ ਕੁ ਆਪਾਂ ਕ੍ਰਾਈਮ ਤੇ ਕੰਟਰੋਲ ਕਰ ਸਕਦੇ ਹਾਂ?
ਕਿਉਂਕਿ ਇਹ ਹਾਈਟੈਕ ਬਿਲਕੁਲ ਮਾਡਰਨ ਬੂਥ ਹੈਗਾ, ਜਿਹਦੇ ਵਿੱਚ ਬਾਹਰ LED screen ਲੱਗੀ ਹੈ, ਰਨਿੰਗ ਟਿੱਕਰ ਲੱਗਿਆ ਹੋਇਆ ਹੈ, CCTV ਕੈਮਰੇ ਅੱਛੀ ਕੰਪਨੀ ਦੇ ਹਾਈ ਡੈਫੀਨੇਸ਼ਨ ਲੱਗੇ ਹੋਏ ਹੈ। ਦਿੱਲੀ ਤੋਂ ਜਿਹੜੀ ਟ੍ਰੈਫਿਕ ਆ ਰਹੀ ਹੈ, ਹਰਿਆਣਾ ਤੋਂ ਟ੍ਰੈਫਿਕ, ਹਿਮਾਚਲ ਵਾਲੇ ਹਰ ਇਸ ਪੁਆਇੰਟ ਤੋਂ ਜਾਂਦੇ, ਏਅਰਪੋਰਟ ਤੋਂ ਜੋ ਆ ਰਹੇ ਹੈ, ਸਭ ਹਰ ਇੱਕ ਵਿਅਕਤੀ ਦੇਖਦਾ ਹੈ ਕਿ ਪੰਜਾਬ ਪੁਲਿਸ ਕਿਸ ਤਰੀਕੇ ਨਾਲ ਮਾਡਰਨ ਟੈਕਨੋਲੋਜੀ ਨੂੰ ਐਮਬਰੇਸ ਕਰ ਰਹੀ ਹੈ।
ਜਿਹੜੇ ਕਿ ਅੰਕੜੇ ਸਾਹਮਣੇ ਆਏ ਸੀ ਵੀ ਇੰਨੇ ਚਲਾਨ ਰੋਜ਼ ਦੇ ਹੋ ਜਾਣਗੇ, ਕੀ ਲੱਗਦਾ ਲੋਕਾਂ 'ਚ ਡਰ ਹੋਇਆ ਥੋੜ੍ਹਾ ਜਿਹਾ? ਸਾਡੇ ਨਾਲ ਮੁਹਾਲੀ ਦੇ SSP IPS ਦੀਪਕ ਪਾਰਿਕ ਜੀ ਨੇ। ਪਾਰਿਕ ਸਾਹਿਬ, ਕਿਵੇਂ ਦੇਖਦੇ ਹੋ? ਬਹੁਤ ਵਧੀਆ ਜਿਹੜਾ ਉਪਰਾਲਾ ਮੁਹਾਲੀ ਪੁਲਿਸ ਵੱਲੋਂ ਕੀਤਾ ਗਿਆ, ਤੁਹਾਡੇ ਵੱਲੋਂ ਕੀਤਾ ਗਿਆ, ਕੀ ਲੱਗਦਾ ਇਹਦੇ ਨਾਲ ਕਿੰਨਾ ਕੁ ਆਪਾਂ ਕ੍ਰਾਈਮ ਤੇ ਕੰਟਰੋਲ ਕਰ ਸਕਦੇ ਹਾਂ?
ਇਹ ਸਾਡੇ ਮਾਨਯੋਗ DGP ਸਾਹਿਬ ਦੀ, ਮਾਨਯੋਗ DIG ਸਾਹਿਬ ਦੀ, ਸੀਨੀਅਰ ਆਫੀਸਰ ਦੀ, ਸਪੈਸ਼ਲ DGP law and order ਦੀ, ਉਹਨਾਂ ਦੀ ਸਾਨੂੰ ਹਮੇਸ਼ਾ ਗਾਈਡੈਂਸ ਰਹਿੰਦੀ ਹੈ ਕਿ ਕਿਵੇਂ ਆਪਾਂ ਪੁਲਿਸ ਨੂੰ ਮਾਡਰਨਾਈਜ਼ ਕਰੀਏ। ਸੋ ਪੰਜਾਬ ਪੁਲਿਸ ਨੂੰ ਜਿਵੇਂ ਆਪਾਂ IT ਦੇ ਵਿੱਚ ਮਾਡਰਨਾਈਜ਼ ਕਰ ਰਹੇ ਹਾਂ, ਸਾਈਬਰ ਥਾਣੇ ਸ਼ੁਰੂ ਕੀਤੇ ਗਏ ਹੈ, ਕੰਪਲੇਂਟਸ ਦੇ ਪੋਰਟਲ ਮਾਡਰਨਾਈਜ਼ ਕੀਤੇ ਗਏ, ਉਸੇ ਲੜੀ ਦੇ ਵਿੱਚ ਇੱਕ ਕਦਮ ਹੈਗਾ। ਤੁਸੀਂ ਦੇਖੋ ਕਿ ਇਹ ਹਾਈਟੈਕ ਬਿਲਕੁਲ ਮਾਡਰਨ ਬੂਥ ਹੈਗਾ, ਜਿਹਦੇ ਵਿੱਚ ਬਾਹਰ LED screen ਲੱਗੀ ਹੈ, ਰਨਿੰਗ ਟਿੱਕਰ ਲੱਗਿਆ ਹੋਇਆ ਹੈ, CCTV ਕੈਮਰੇ ਅੱਛੀ ਕੰਪਨੀ ਦੇ ਹਾਈ ਡੈਫੀਨੇਸ਼ਨ ਲੱਗੇ ਹੋਏ ਹੈ। ਇੱਕ ਪੁਲਿਸ ਮੁਲਾਜ਼ਮ ਨੂੰ ਆਪਣੀ ਨੌਕਰੀ ਤੇ ਜਦੋਂ ਬਹਿੰਦਾ ਹੈ, ਉਹਨੂੰ ਫਖਰ ਮਹਿਸੂਸ ਹੋਵੇ ਕਿ ਹਾਂ, ਮੈਂ ਇੱਕ ਮਾਡਰਨ ਪੰਜਾਬ ਪੁਲਿਸ ਦਾ ਹਿੱਸਾ। ਇਹ ਜਿਹੜੀ ਛੱਤ ਲਾਈਟ ਹੈਗੀ, ਬੜਾ ਇੰਪੋਰਟੈਂਟ ਆਪਣੇ ਜ਼ਿਲ੍ਹੇ ਦਾ ਪੁਆਇੰਟ ਹੈਗਾ। ਸਾਰੇ ਦਿੱਲੀ ਤੋਂ ਜਿਹੜੀ ਟ੍ਰੈਫਿਕ ਆ ਰਹੀ ਹੈ, ਹਰਿਆਣਾ ਤੋਂ ਟ੍ਰੈਫਿਕ, ਹਿਮਾਚਲ ਵਾਲੇ ਹਰ ਇਸ ਪੁਆਇੰਟ ਤੋਂ ਜਾਂਦੇ, ਏਅਰਪੋਰਟ ਤੋਂ ਜੋ ਆ ਰਹੇ ਹੈ, ਸਭ ਹਰ ਇੱਕ ਵਿਅਕਤੀ ਦੇਖਦਾ ਹੈ ਕਿ ਪੰਜਾਬ ਪੁਲਿਸ ਕਿਸ ਤਰੀਕੇ ਨਾਲ ਮਾਡਰਨ ਟੈਕਨੋਲੋਜੀ ਨੂੰ ਐਮਬਰੇਸ ਕਰ ਰਹੀ ਹੈ। ਸੋ ਉਸੇ ਲੜੀ ਦੇ ਵਿੱਚ ਇੱਕ ਕਦਮ ਹੈ।
ਪਾਰਿਕ ਸਾਹਿਬ, ਪੂਰੇ ਮੁਹਾਲੀ 'ਚ ਇੱਦਾਂ ਦੇ ਬਣਾਏ ਜਾਣਗੇ?
ਇਹ ਜੀ ਅਸੀਂ 3-4 ਤਾਂ ਆਲਰੇਡੀ ਬਣਾਤੇ, ਜਿਵੇਂ ਕਿ DI ਸਾਹਿਬ ਨੇ ਤੁਹਾਨੂੰ ਦੱਸਿਆ ਪਹਿਲਾਂ ਹੀ, ਨਿਊ ਚੰਡੀਗੜ੍ਹ ਬਣ ਗਿਆ, ਏਅਰਪੋਰਟ ਰੋਡ ਤੇ ਬਣ ਗਿਆ, ਹੁਣ ਇਹ ਤੀਜਾ ਇਹ ਬਣ ਗਿਆ। ਇੱਕ ਜ਼ੀਰਕਪੁਰ ਦੇ ਵਿੱਚ DSP Zirakpur ਬਣਵਾ ਰਹੇ ਨੇ, ਇੱਕ ਏਅਰਪੋਰਟ ਚੌਂਕ ਤੇ ਵੀ ਬਣ ਰਿਹਾ, ਜਿੱਥੇ ਵੀ ਉਹ ਟ੍ਰੈਫਿਕ ਦੇ ਪੁਰਾਣੇ ਬੂਥ ਸੀਗੇ। So we are modernising all of them ਤੇ ਗਾਂਹ ਇਸ ਲੜੀ ਦੇ ਵਿੱਚ ਅੱਗੇ ਗਾਂਹ ਤੋਂ ਗਾਂਹ ਅਸੀਂ ਕਰਦੇ ਜਾਵਾਂਗੇ।
ਪਾਰਿਕ ਸਾਹਿਬ, ਚੰਡੀਗੜ੍ਹ ਦੇ ਵਾਂਗ ਮੁਹਾਲੀ ਦੇ ਵਿੱਚ ਵੀ ਹੁਣ CCTV ਕੈਮਰੇ ਜਿਹੜੇ ਹਾਈਟੈਕ ਲੱਗ ਚੁੱਕੇ ਨੇ, ਉਹ ਕਦੋਂ ਚੱਲਣੇ ਸ਼ੁਰੂ ਹੋ ਜਾਣਗੇ? ਤੇ ਜਦੋਂ ਕਹਿੰਦੇ ਟੈਸਟਿੰਗ ਚੱਲ ਰਹੀ ਸੀ, ਕਾਫੀ ਜਿਹੜੇ ਕਿ ਅੰਕੜੇ ਸਾਹਮਣੇ ਆਏ ਸੀ ਵੀ ਇੰਨੇ ਚਲਾਨ ਰੋਜ਼ ਦੇ ਹੋ ਜਾਣਗੇ, ਕੀ ਲੱਗਦਾ ਲੋਕਾਂ 'ਚ ਡਰ ਹੋਇਆ ਥੋੜ੍ਹਾ ਜਿਹਾ? ਲੋਕ ਰੂਲ ਫੋਲੋ ਕਰ ਰਹੇ ਨੇ? ਮਾਫ
ਮੇਰੇ ਖਿਆਲ ਜੀ ਤੁਸੀਂ ਵੀ ਦੇਖੀ ਹੋਣੀ, ਮੈਂ ਵੀ ਸੋਸ਼ਲ ਮੀਡੀਆ ਤੇ ਰੀਲਾਂ ਦੇਖੀ ਸੀਗੀ। ਸੋ ਆਬਵੀਅਸਲੀ ਲੋਕਾਂ ਨੂੰ ਇਸ ਚੀਜ਼ ਦੀ ਜਾਣਕਾਰੀ ਵੀ ਹੋ ਗਈ ਹੈ, ਪ੍ਰਭਾਵ ਵੀ ਹੈਗਾ। ਕੈਮਰਿਆਂ ਨੂੰ ਇਹ ਜਿਹੜੀ ਚੀਜ਼ਾਂ ਅਸੀਂ ਕਰ ਰਹੇ ਹਾਂ, ਇਹਨੂੰ ਐਕਚੁਅਲ 'ਚ ਕਹਿੰਦੇ ਆ, ਪੁਲਿਸ ਟਰਮੀਨੋਲੋਜੀ ਦੇ ਵਿੱਚ ਕਹਿੰਦੇ ਆ ਫੋਰਸ ਮਲਟੀਪਲਾਇਰ। ਇਹ ਫੋਰਸ ਮਲਟੀਪਲਾਇਰ ਦਾ ਕੰਮ ਕਰਦੀ ਹੈ। ਹਰ ਥਾਂ ਤੇ ਪੁਲਿਸ ਨਹੀਂ ਹੋ ਸਕਦੀ, ਇਸ ਲਈ ਅਸੀਂ ਕੈਮਰੇ ਲਗਾਉਂਦੇ ਹਾਂ, ਹੋਰ ਚੀਜ਼ਾਂ ਲਗਾਉਂਦੇ ਹਾਂ। ਸੋ ਜਿਹੜਾ ਕੈਮਰਾ ਚੌਂਕ ਦੇ ਵਿੱਚ ਖੜ੍ਹਾ ਹੈ, ਜਿਹੜਾ ਚਲਾਨ ਕਰ ਰਿਹਾ, ਉਹ ਵੀ ਤੁਸੀਂ ਸਮਝੋ ਸਾਡਾ ਮੁਲਾਜ਼ਮ ਹੀ ਖੜ੍ਹਾ ਹੈ, ਉਹ ਸਾਡਾ ਫੋਰਸ ਮਲਟੀਪਲਾਇਰ ਹੀ ਹੈਗਾ। ਸੋ ਇਹਦੇ ਕਰਕੇ ਜਿਹੜੇ ਟ੍ਰੈਫਿਕ ਵਾਇਲੇਟਰਸ ਹੈਗੇ, ਉਹਨਾਂ ਨੂੰ ਅਸੀਂ ਸਾਵਧਾਨ ਕਰਨਾ ਚਾਹੁੰਦੇ ਹਾਂ ਕਿ ਹੁਣ ਤਾਂ ਅਸੀਂ ਤੁਹਾਡੀ ਇਮੇਜ ਕੈਪਚਰ ਕਰ ਰਹੇ ਹਾਂ, ਜਲਦੀ ਤੁਹਾਡੇ ਚਲਾਨ ਵੀ ਚੰਡੀਗੜ੍ਹ ਵਾਂਗੂ ਸ਼ੁਰੂ ਹੋ ਜਾਣਗੇ।
ਸੋ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਇਹ ਹਾਈਟੈਕ ਜਿਹੜਾ ਕਿ ਆਫਿਸ ਬਣ ਚੁੱਕਾ ਹੈ, ਹਾਈਟੈਕ ਬੀਟ ਬਾਕਸ ਬਣ ਚੁੱਕਿਆ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ, ਜ਼ਿਲ੍ਹਾ SAS ਨਗਰ। ਸੋ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਸ ਜਿਵੇਂ ਆਪਾਂ ਇਹਨੂੰ ਕਹਿ ਸਕਦੇ ਹਾਂ ਇੱਕ ਮਿੰਨੀ ਥਾਣਾ ਹੀ ਬਣ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਕਿਸ ਤਰ੍ਹਾਂ CCTV ਦੇ ਜਰੀਏ ਚਾਰੇ ਪਾਸੋਂ ਜਿਹੜੀਆਂ ਸੜਕਾਂ ਆ ਰਹੀਆਂ, ਇੱਕ ਦਿੱਲੀ ਰੋਡ ਆ ਰਹੀ ਹੈ, ਦੂਜਾ ਚੰਡੀਗੜ੍ਹ ਰੋਡ ਆ ਰਹੀ ਹੈ, ਤੀਸਰਾ ਜਿਹੜਾ ਮੋਹਾਲੀ ਤੋਂ ਆ ਰਿਹਾ, ਚੌਥਾ ਜਿਹੜੀ ਕਿ ਇੱਕ ਹਿਮਾਚਲ ਨੂੰ ਵੀ ਸਿੱਧੀ ਰੋਡ ਜਾਂਦੀ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਾਹਰੋਂ ਜਿਹੜੇ ਕਿ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਇਸ ਹਾਈਟੈਕ ਬੀਟ ਬਾਕਸ ਦੀਆਂ। ਸੋ ਬਿਲਕੁਲ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਆਇਆ ਜਾਵੇ, ਦਿਖਾਇਆ ਜਾਵੇ ਕਿਸ ਤਰ੍ਹਾਂ ਵੱਡੇ ਪੱਧਰ ਤੇ ਜਿਹੜਾ ਕਿ ਬਹੁਤ ਵਧੀਆ ਤਕਨੀਕ ਦੇ ਨਾਲ ਇਹ ਜਿਹੜਾ ਕਿ ਬੀਟ ਬਾਕਸ ਬਣਾਇਆ ਗਿਆ ਆ, ਜਿਨ੍ਹਾਂ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਕੈਮਰੇਜ਼ ਲੱਗੇ ਹੋਏ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਤੋਂ ਬਾਅਦ ਜਿਹੜੀ ਕਿ ਸਪੈਸ਼ਲੀ ਇੱਕ ਜਿਵੇਂ ਕਿ ਭੁੱਲਰ ਸਾਹਿਬ ਨੇ ਦੱਸਿਆ, ਜਿਹੜੇ ਆਈਜੀ ਸਾਹਿਬ ਨੇ ਉਹਨਾਂ ਨੇ ਦੱਸਿਆ, ਐਸਐਸਪੀ ਦੀਪਕ ਪਾਰਿਕ ਜੀ ਨੇ ਦੱਸਿਆ ਵੀ ਜਿਹੜੀ ਇਹ ਸਕਰੀਨ ਲਗਾਈ ਗਈ ਹੈ, ਇਹ 24 ਘੰਟੇ ਫਲੈਸ਼ ਕਰੇਗੀ। ਅਗਰ ਕਿਸੇ ਨੂੰ ਡਾਇਲ ਕਰਕੇ 112, ਅਗਰ ਕਿਸੇ ਨੂੰ ਪੁਲਿਸ ਦੀ ਲੋੜ ਹੈ ਤੇ ਔਨ the spot ਜਿਹੜੀ ਪੁਲਿਸ ਪਾਰਟੀ ਉੱਥੇ ਪਹੁੰਚੇਗੀ ਤੇ ਇਹ ਕੈਮਰਿਆਂ ਦੀ ਤਿੱਖੀ ਨਜ਼ਰ ਦੇ ਨਾਲ ਹਰੇਕ ਉਸ ਵਿਅਕਤੀ ਤੇ ਨਿਗਾਹ ਰੱਖੀ ਜਾਵੇਗੀ ਜਿਹੜਾ ਕਿ ਕ੍ਰਾਈਮ ਕਰ ਰਿਹਾ ਜਾਂ ਟ੍ਰੈਫਿਕ ਦੇ ਰੂਲ ਤੋੜ ਰਿਹਾ। ਸੋ ਬਿਲਕੁਲ ਹੁਣ ਮੁਹਾਲੀ ਦੇ ਵਿੱਚ ਸਾਵਧਾਨ ਹੋ ਜਾਣ ਉਹ ਲੋਕ ਜਿਹੜੇ ਰੂਲ ਤੋੜਦੇ ਨੇ, ਟ੍ਰੈਫਿਕ ਰੂਲ ਦੀ ਉਲੰਘਣਾ ਕਰਦੇ ਨੇ। ਸੋ ਬਿਲਕੁਲ ਕੈਮਰਿਆਂ ਦੀ ਤਿੱਖੀ ਨਜ਼ਰ ਹਰੇਕ ਇੱਕ ਇੱਕ ਗੱਡੀ ਤੇ ਜਿਹੜੀ ਕਿ ਪਹੁੰਚ ਚੁੱਕੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੁਹਾਲੀ 'ਚ ਜਿਵੇਂ ਹਾਈਟੈਕ ਕੈਮਰੇ ਲੱਗੇ ਨੇ, ਉਹਨਾਂ ਵੱਲੋਂ ਵੀ ਜਿਹੜੇ ਚਲਾਨਿੰਗ ਸ਼ੁਰੂ ਹੋ ਜਾਵੇਗੀ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, ਦਾ summer news, ਮੁਹਾਲੀ।